ਥਾਣਾ ਸ਼ਾਹਕੋਟ ਦੇ ਮੁਖ ਅਫਸਰ ਇਨਸਪੈਕਟਰ ਬਲਿੰਦਰ ਸਿੰਘ ਵੱਲੋਂ ਭੋਲੇਪਾਲਾਂ ਨੂੰ ਲੋਕਾਂ ਨੂੰ ਲੁੱਟਣ ਵਾਲੇ ਹਨੀ ਟ੍ਰੈਪ ਚ ਫਸਾਉਣ ਵਾਲੇ ਗਰੋਹ ਦਾ ਪਰਦਾਫਾਸ਼ ਚਾਰ ਮੈਂਬਰ ਗ੍ਰਿਫਤਾਰ ਮਾਨਯੋਗ ਐਸਐਸਪੀ ਜ਼ਿਲ੍ਹਾ ਜਲੰਧਰ ਸ਼੍ਰੀ ਹਰਿੰਦਰ ਸਿੰਘ ਜ਼ਿਰਕ ਜੀ ਦੀ ਦਸ਼ਨ ਅਦੇਸ਼ ਤੇ ਥਾਣਾ ਸ਼ਾਹਕੋਟ ਦੀ ਪੁਲਿਸ ਵੱਲੋਂ ਇੱਕ ਮੁਸਤੈਦੀ ਨਾਲ ਇੱਕ ਵੱਡਾ ਹਨੀ ਟ੍ਰੈਪ ਚ ਫਸਾਉਣ ਵਾਲਾ ਗੈਂਗ ਜਿਹੜਾ ਗ੍ਰਿਫਤਾਰ ਕਰਨ ਵਿੱਚ ਸਫਲਤਾ ਅਸਰ ਕੀਤੀ ਹੈ। ਦਾ ਵਾਕਿਆ ਹੈ ਕਿ ਜਸਪਾਲ ਸਿੰਘ ਜੋ ਵਸੇ ਜੀਰਾ ਦਾ ਜ਼ਿਲ੍ਹਾ ਫਰੀਦਪੁਰ ਦਾ ਰਹਿਣ ਵਾਲਾ ਉਹ HDFC ਬੈਂਕ ਚ ਲੋਨ ਬ੍ਰਾਂਚ ਦੇ ਫੀਲਡ ਅਫਸਰ ਜੋ ਕੰਮ ਕਰਦਾ ਤੇ ਉਹਨੂੰ ਪਿਛਲੇ ਦਿਨ ਇੱਕ ਫੋਨ ਆਇਆ ਵੀ ਅਸੀਂ ਲੋਨ ਲੈਣਾ ਤੇ ਇੱਕ ਲੇਡੀ ਨੇ ਉਹਨੂੰ ਫੋਨ ਕਰਕੇ ਜਿਹੜਾ ਸ਼ਾਹਕੋਟ ਚ ਬੁਲਾ ਲਿਆ ਇੱਕ ਤਰੀਕ ਨੂੰ ਤੇ ਬੁਲਾ ਕੇ ਸ਼ਾਹਕੋਟ ਦੇ ਸਲੈਚਾਂ ਪਿੰਡ ਚ ਉਹਨੂੰ ਆਪਣੀ ਐਕਟਾਂ ਤੇ ਬਿਠਾ ਕੇ ਘਰੇ ਲੈ ਗਏ ਘਰੇ ਲਾ ਜਾ ਕੇ ਉਹਦੇ ਉਹਨੂੰ ਬਿਠਾਇਆ ਤੇ ਉਹ ਚਾਹ ਪਾਣੀ ਪੁੱਛਿਆ ਉਸ ਤੋਂ ਬਾਅਦ ਉਸੇ ਘਰ ਵਿੱਚ ਪਹਿਲਾਂ ਹੀ ਤਿੰਨ ਆਦਮੀ ਤੇ ਤਿੰਨ ਔਰਤਾਂ ਮੌਜੂਦ ਸਨ ਇਸ ਜਸਰੂਪ ਸਿੰਘ ਨੂੰ ਉਹਨਾਂ ਨੇ ਕੱਟਮਾਰ ਕੀਤੀ ਉਹਦੇ ਕੱਪੜੇ ਉਤਾਰ ਕੇ ਉਹਨੂੰ ਅਲਸ ਨੰਗਾ ਕਰਨ ਤੋਂ ਬਾਅਦ ਉਹਦੇ ਨੇ ਇੱਕ ਲੇਡੀ ਹੋਰ ਅਲਸ ਨੰਗੇ ਕਰਕੇ ਬਿਠਾ ਕੇ ਉਹਦੀ ਵੀਡੀਓ ਬਣਾਈਆਂ ਉਸ ਤੋਂ ਬਾਅਦ ਉਹਨੂੰ ਬਹੁਤ ਜ਼ਿਆਦਾ ਟੌਰਚਰ ਕਰਨ ਤੋਂ ਬਾਅਦ ਪੱਖੇ ਨਾਲ ਉਹਨੂੰ ਉਲਟਾ ਵੀ ਲਟਕਾਇਆ ਟੌਰਚਰ ਕਰਨ ਦੀ ਬੇਹਦੀਆਂ ਪਾਰ ਕਰ ਦਿੱਤੀਆਂ ਤੇ ਉਸ ਦੇ ਜਿਹੜੇ ਏਟੀਐਮ ਜਿਹੜੇ ਕ੍ਰੈਡਿਟ ਕਾਰਡ ਜ਼ਬਰਦਸਤੀ ਉਹਨਾਂ ਤੋਂ ਜੋ ਕੱਟ ਕੇ ਇੱਥੇ ਲੋਕਲ ਸ਼ਾਹਕੋਟ ਦੇ ਬੈਂਕ ਚੋਂ ਕਰੀਬ 90000 ਰੁਪਏ ਜਿਹੜਾ ਵਸੂਲ ਕੀਤਾ ਜ਼ਬਰਦਸਤੀ ਅਤੇ ਉਸ ਦੇ ਸਾਜੋ ਸਮਾਂ ਚ ਜਿਹੜੀ ਚੈੱਕ ਬਾਕ ਸੀ ਖਾਲੀ ਜ਼ਬਰਦਸਤ ਸੀ ਦੋ ਚੱਕਾਂ ਤੇ ਸੈਂਕੜੇ ਕਰੀਬ 4 ਘੰਟੇ ਆਪਣੇ ਘਰ ਵਿੱਚ ਬੰਦ ਬਣਾ ਕੇ ਰੱਖਿਆ ਤੇ ਕੁਝ ਮੈਂਬਰ ਇਹਨਾਂ ਦੇ ਘਰ ਦੇ ਬਾਹਰ ਖੜੇ ਸੀ ਵੀ ਉੱਥੇ ਪੁਲਿਸ ਵਗੈਰਾ ਤਾਂ ਨਹੀਂ ਆਉਂਦੀ ਇਸ ਗਰੋ ਨੇ ਉਸ ਜਸਰੂਪ ਸਿੰਘ ਪੀੜਤ ਨੂੰ ਅੱਤ ਦਾ ਟਾਰਚਰ ਕਰਨ ਤੋਂ ਬਾਅਦ ਉਹਨੂੰ 4 ਘੰਟੇ ਬਾਅਦ ਉਹਨੂੰ ਫ੍ਰੀ ਕੀਤਾ ਤੇ ਉਸ ਦੇ ਬਹੁਤ ਜ਼ਿਆਦਾ ਗੰਭੀਰ ਸੱਟਾਂ ਲੱਗੀਆਂ ਹੋਈਆਂ ਸਨ ਉਹ ਉੱਥੋਂ ਇਹਨਾਂ ਤੋਂ ਛੁੱਟਣ ਤੋਂ ਬਾਅਦ ਆਪਣੇ ਪਰਿਵਾਰ ਕੋਲ ਗਿਆ ਤੇ ਉਹਨੇ ਉੱਥੇ ਪਿੰਡ ਦੇ ਪੰਚਾਇਤਿਆਂ ਨੂੰ ਗੱਲ ਕਰਨ ਤੋਂ ਬਾਅਦ ਅਗਲੇ ਦਿਨ ਸਿਵਲ ਹਸਪਤਾਲ ਸ਼ਾਹਕੋਟ ਨੂੰ ਮੈਡੀਕਲ ਕਰਾਇਆ ਤੇ ਇੱਥੇ ਲੋਕਲ ਪੁਲਿਸ ਸ਼ਾਹਕੋਟ ਨੂੰ ਇਹ ਆਪਣੀ ਸਟੇਟਮੈਂਟ ਦਰਜ ਕਰਾਈ ਪੁਲਿਸ ਵੱਲੋਂ ਇਸ سنگین ਅਪਰਾਧ ਤੇ سنگین ਤਰਾਵਾਂ ਤਹਿਤ ਮੁਕੱਦਮਾ ਦਰਜ ਕਰਨ ਤੋਂ ਬਾਅਦ ਮੁਸਤਦੀ ਨਾਲ ਅਧੂਨੇ ਇੱਕ ਟੰਗ ਤਰੀਕੇ ਨਾਲ ਤ੍ਰਿਪਤੀਸ਼ ਅਮਰਵਿੰਦ ਚ ਲੈ ਆਂਦੇ ਮੁੱਖ ਅਫਸਰ ਥਾਣਾ ਸ਼ਾਹਕੋਟ ਇੰਸਪੈਕਟਰ ਬੁਰੇਂਦਰ ਸਿੰਘ ਭੁੱਲਰ ਤੇ ਉਹਦੀ ਟੀਮ ਨੇ ਵੱਖ-ਵੱਖ ਜਗ੍ਹਾ ਤੋਂ ਇਸ 6 ਮੈਂਬਰਾਂ ਦੇ ਗਰੋਹ ਚੋਂ 4 ਮੈਂਬਰਾਂ ਦੇ ਗਰੋਹ ਮੈਂਬਰ ਚੰਮਜੀਤ ਸਿੰਘ ਪੁੱਤਰ ਅਮਰ ਸਿੰਘ ਵਾਸੀ ਸਲੇਚਣਾ ਤੇ ਉਹਦੀ ਪਤਨੀ ਗੁਰਮਖਸ਼ਪੌਰ ਜਿਨ੍ਹਾਂ ਨੇ ਇਹ ਘਰ ਵਿੱਚ ਸਾਰਾ ਵਾਕਿਆ ਕਰਵਾਇਆ ਅਤੇ ਉਸਦੇ ਦੋ ਮੁੱਖ ਦੋਸ਼ੀ ਦਲਬਾਖ ਸਿੰਘ ਔਰ ਭੁੱਲਰ ਪੁੱਤਰ ਗਨਾਨ ਸਿੰਘ ਵਾਸੀ ਮੋਗਾ ਰੋਡ ਕੋਸਟ ਕੋਟ ਇਸੇ ਖਾਂ ਅਤੇ ਇੱਕ ਔਰਤ ਜਿਹੜੀ ਉੱਥੇ ਨਿਊਡ ਹੋਈ ਸੀ ਆਪਣੇ ਆਪ ਨੂੰ ਕਿਰਨਦੀਪ ਕੌਰ ਉਰਫ ਕਿਰਨ ਪੁੱਤਰੀ ਬਲਕਾਰ ਸਿੰਘ ਵਾਸੀ ਪਿੰਡ ਸੁੱਚਾ ਸਿੰਘ ਨਗਰ ਨੇੜੇ ਥਰਮਲ ਪ੍ਰਾਂਤ ਬਠਿੰਡਾ ਨੂੰ ਗ੍ਰਿਫਤਾਰ ਕੀਤਾ ਦਲਬਾਖ ਸਿੰਘ ਪਹਿਲਾਂ ਹੁਣੇ ਕਰੀਬ 17 ਜਨਵਰੀ ਨੂੰ ਇਸੇ ਜੇ ਅਪਰਾਧ ਵਿੱਚੋਂ ਜੇਲ੍ਹ ਤੋਂ ਜਮਾਨਤ ਤੇ ਆਇਆ ਹੋਇਆ ਇਸ ਅਪਰਾਧ ਕਰਨ ਸਮੇ ਇਹਨਾਂ ਨੇ ਵਰਤੇ ਜਿਹੜੇ ਉਹਦੇ ਜਬਰੀ ਵਸੂਲ ਕੀਤੇ ਸੀ 10200 ਨਕਦ 200 ਰੁਪਏ ਨਕਦ ਇੱਕ ਐਕਟਵਾ ਇੱਕ ਵਰਤੀ ਗਈ ਕਾਰ ਮਾਰਕਾ ਸਕੋਡਾ ਅਤੇ ਤਿੰਨ ਮੋਬਾਈਲ ਫੋਨ ਜਿਹੜੇ ਆ ਉਹ ਬਰਾਬਰਦ ਕਰ ਲਏ ਗਏ ਆ ਇਹ ਬਾਕੀ ਰਹਿੰਦੇ ਦੋਸ਼ਿਆਂ ਲਈ ਪੁਲਿਸ ਵੱਲੋਂ ਵੱਖ-ਵੱਖ ਜਗ੍ਹਾ ਜਿਹੜੇ ਰੇਡ ਕੀਤੇ ਜਾ ਰਹੇ ਹਨ ਇਹ ਗਰੋ ਨੇ ਇੱਕ ਸ਼ਰੀਫ ਬੈਂਕ ਅਮਪਲਾਈ ਨੂੰ ਇਸ ਹਾਨੀ ਟ੍ਰੈਪ ਹਾਨੀ ਟ੍ਰੈਪ ਵਿੱਚ ਪਸਾਉਣ ਦੇ ਰਾਹ ਧਮਕਾ ਕੇ ਪੈਸੰ ਅਸੂਲੀ ਕੀਤੀ ਆ ਜੋ ਪੁਲਿਸ ਨੇ ਇਸ ਤੇ مستਦੀਨ کارਵਾਈ ਕਰਦੇ ਗ੍ਰਫਤਾਰ ਕੀਤਾ ਔਰ ਬਾਕੀ ਰਹਿੰਦੇ ਦੋਸ਼ੀਆਂ ਨੂੰ ਵੀ ਜਲਦੀ ਗ੍ਰਫਤਾਰ ਕੀਤਾ ਜਾਊਗਾ ਔਰ ਕੱਲ ਮਾਂਜੋ ਬਦਾਲਤ ਵਿੱਚ ਪੇਸ਼ ਕਰਕੇ ਇਹਦੇ ਪਿੱਛੇ ਹੋਰ ਕਿਹੜੇ ਕਿਹੜੇ ਹੱਥ ਹੈ ਕਿੰਨਾ ਕਿੰਨਿਆਂ ਨੂੰ ਇਹਨਾਂ ਨੇ ਇਸ ਤਰ੍ਹਾਂ ਦੇ ਜਾਲ ਵਿੱਚ ਪਸਾਇਆ ਇਹਨੂੰ ਡੀਪਲੀ ਇਨਵੈਸਟੀਗੇਸ਼ਨ ਕੀਤੀ ਜਾਵੇਗੀ ਥੈਂਕ ਯੂ